ਮੈਂ ਆਪਣੇ ਵਿਦਿਆਰਥੀਆਂ ਨੂੰ ਜਦੋਂ ਦਾਖਲੇ ਸ਼ੁਰੂ ਹੁੰਦੇ ਨੇ ਸਾਲ 'ਚ, ਪਹਿਲੇ ਦਿਨ ਹੀ ਇਹ ਆਖਦਾ ਹੁੰਨਾ ਕਿ ਗੁਰੂ ਨਾਨਕ ਦੇਵ ਜੀ ਨੇ ਸਾਰੀ ਉਮਰ ਆਪਣੀ ਜੇਬ 'ਚ ਕਦੀ ਪੈਸਾ ਨਹੀਂ ਰੱਖਿਆ। ਬਸ ਪਿਤਾ ਵੱਲੋਂ ਦਿੱਤੇ ਵੀਹ ਰੁਪਈਏ ਸਵੇਰੇ ਮਿਲੇ, ਦੁਪਹਿਰ ਨੂੰ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ। ਅੱਧਾ ਦਿਨ ਸਾਰੀ ਜ਼ਿੰਦਗੀ 'ਚ ਉਹਨਾਂ ਨੇ ਇੰਨੀ ਕੁ ਰਕਮ ਆਪਣੇ ਕੋਲ ਰੱਖੀ। ਨਾ ਭਾਈ ਮਰਦਾਨਾ ਜੀ ਨੇ ਜੇਬ 'ਚ ਰੱਖਿਆ ਪੈਸਾ, ਨਾ ਗੁਰੂ ਮਹਾਰਾਜ ਜੀ ਨੇ। ਜਿਹੜੀ ਚੀਜ਼ ਉਹਨਾਂ ਨੇ ਆਪਣੇ ਅੰਗ ਸੰਗ ਹਮੇਸ਼ ਰੱਖੀ, ਕਦੀ ਦੂਰ ਨਹੀਂ ਕੀਤੀ, ਉਹ ਸੀ ਕਲਮ ਦਵਾਤ ਤੇ ਨੋਟਬੁੱਕ, ਕਾਪੀ। ਅਖੀਰ ਤੱਕ ਕੁੱਲ ਏਸ਼ੀਆ ਘੁੰਮੇ ਮਹਾਰਾਜ, ਇਹ ਤਿੰਨ ਚੀਜ਼ਾਂ, ਕਲਮ, ਦਵਾਤ ਤੇ ਕਾਪੀ, ਉਹਨਾਂ ਦੇ ਜੇਬ 'ਚ ਰਹੇ। ਇਹਦੇ ਤੋਂ ਆਪਾਂ ਇਹ ਫਖਰ ਨਾਲ ਕਹਿ ਸਕਦੇ ਹਾਂ, ਜਿਵੇਂ ਮੁਸਲਮਾਨ ਆਖਦੇ ਨੇ, ਮੁਸਲਮਾਨ ਆਖਦੇ ਨੇ ਅਸੀਂ ਕੁਰਾਨ 'ਚੋਂ ਜੰਮੇ ਹਾਂ, ਅਸੀਂ ਅਹਿਲੇ ਕਿਤਾਬ ਹਾਂ। ਅਸੀਂ ਮੁਸਲਮਾਨਾਂ ਤੋਂ ਬਾਅਦ ਇਹ ਫਖਰ ਨਾਲ ਕਹਿਣ ਜੋਗੇ ਹੋਏ ਗੁਰੂ ਨਾਨਕ ਦੇਵ ਜੀ ਦੀ ਬਦੌਲਤ ਕਿ ਸਾਡਾ ਜਨਮ ਗ੍ਰੰਥ 'ਚੋਂ ਹੋਇਆ, ਸਾਡਾ ਜਨਮ ਬਾਣੀ 'ਚੋਂ ਹੋਇਆ।